ਤਸਵੀਰਾਂ ਦੇ ਵਿੱਚ ਇੱਟਾਂ ਦੇ ਕੋਲ ਚਿੱਟਾ ਸੂਟ ਪਾਈ ਖੜੀ ਜਿਹੜੀ ਮਹਿਲਾ ਨੂੰ ਤੁਸੀਂ ਦੇਖ ਰਹੇ ਹੋ, ਇਹ ਉਹ ਔਰਤ ਹੈ ਜਿਸ ਦੇ ਸਟੰਟ ਪਿਆ ਹੋਇਆ ਤੇ ਵਿਧਵਾ ਵੀ ਹੈ। ਪਰ ਇਸ ਔਰਤ ਦਾ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਨੇ ਅਜਿਹਾ ਫਾਇਦਾ ਚੁੱਕਿਆ ਕਿ ਗੱਲ ਸੀਐਮ bhagwant maan ਤੱਕ ਪਹੁੰਚ ਗਈ। ਦੱਸ ਦਈਏ ਕਿ ਥਾਣਾ ਮਾਹਿਲਪੁਰ ਦੇ ਕਰੀਬ ਹਵੇਲੀ ਰੋਡ ਤੇ ਸਥਿਤ ਇੱਕ ਵਿਧਵਾ ਔਰਤ ਵੱਲੋਂ ਸ਼ਹਿਰ ਦੇ ਨਾਮੀ ਵਿਅਕਤੀ ਡਾਕਟਰ ਹਰਮਿੰਦਰ ਸਿੰਘ ਬਖਸ਼ੀ ਤੇ Punjab State Industrial Development Corporation ਦੇ ਵਾਈਸ ਚੇਅਰਮੈਨ ਦੇ ਖਿਲਾਫ ਦੋਸ਼ ਲਗਾਏ ਗਏ ਨੇ ਕਿ ਡਾਕਟਰ ਬਖਸ਼ੀ ਦੇ ਘਰ ਦੇ ਨਾਲ ਪਏ ਖਾਲੀ ਪਲਾਟ ਤੇ ਉਸਾਰੀ ਕਰਨ ਤੋਂ ਉਸ ਨੂੰ ਰੋਕ ਰਿਹਾ ਤੇ ਜ਼ਬਰੀ ਆਪਣਾ ਹਿੱਸਾ ਕੱਢ ਰਿਹਾ, ਜਿਸ ਤੋਂ ਦੁਖੀ ਵਿਧਵਾ ਔਰਤ ਵੱਲੋਂ SHO Mahilpur, SHP Hoshiarpur, DC Hoshiarpur ਤੇ ਮੁੱਖ ਮੰਤਰੀ ਪੰਜਾਬ ਨੂੰ ਲਿਖਤੀ ਸ਼ਿਕਾਇਤ ਕਰ ਚੁੱਕੀ ਹੈ। ਪੀੜਤ ਵਿਧਵਾ ਔਰਤ ਹਰਸ਼ਰਨ ਕੌਰ ਨੇ ਇਲਜ਼ਾਮ ਲਗਾਉਂਦੇ ਹੋਏ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਹਰਸ਼ਰਨ ਕੌਰ ਹੈ ਜੀ।
ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਹਾਂਜੀ, ਮੈਨੂੰ ਪਰੇਸ਼ਾਨੀ ਆ ਰਹੀ ਹੈ। ਮੈਂ 2011 ਚ ਆਹ ਪਲੋਟ ਲਿਆ ਸੀ, 6.5 ਮਰਲੇ ਆ ਜੀ ਜਗ੍ਹਾ ਤੇ 6.5 ਮਰਲੇ ਆ। ਤੇ ਜਿਹੜੇ ਆਹ ਡਾਕਟਰ ਹਰਮਿੰਦਰ ਸਿੰਘ ਹੈ ਨਾਲ ਦੇ ਗੁਆਂਢੀ, ਇਹ ਮੈਨੂੰ ਵਾਰ-ਵਾਰ ਰੋਕਦੇ ਆ ਕਿ ਮੈਂ ਜਦੋਂ ਵੇਚਣ ਲੱਗਦੀ ਆ, ਦੂਏ ਤੀਏ ਦਿਨ ਜੋ ਵੀ ਆਂਦਾ ਆ ਉਹ ਮੈਨੂੰ ਕਹਿ ਦਿੰਦੇ ਅਸੀਂ ਲੈਣਾ ਨਹੀਂ ਜੀ, ਸਾਈ ਵੀ ਫੜਾ ਦਿੰਦੇ, ਮੈਨੂੰ ਸਾਈ ਵਾਪਸ ਕਰਨੀ ਪੈਂਦੀ ਹੈ। ਤੇ ਮੁੜ ਕੇ ਜੀ ਮੈਨੂੰ ਮਤਲਬ ਬਣਾਉਣ ਨਹੀਂ ਦਿੰਦੇ। ਆਪਣੀ ਸਰਕਾਰੀ ਗੱਡੀ ਪੰਜਾਬ ਸਰਕਾਰ ਦੀ ਉਹ ਖੜੀ ਕਰ ਲੈਂਦੇ ਆ। ਦੋ ਵਾਰ ਮੈਂ ਕੰਧ ਕਰਨ ਦੀ ਇੱਥੇ ਬਾਹਰ ਕੋਸ਼ਿਸ਼ ਕੀਤੀ, ਇਹ ਮੈਨੂੰ ਬਣਾਉਣ ਨਹੀਂ ਦਿੰਦੇ ਜੀ।
ਇੱਟਾਂ ਵੀ ਸਟਾਈਆਂ ਆ ਤੁਸੀਂ?
ਹਾਂ, ਇੱਟਾਂ ਵੀ ਸਟਾਈਆਂ, ਮਿਸਤਰੀ ਵੀ ਲਗਾਏ, ਦੋ ਵਾਰ ਮੈਂ ਮਿਸਤਰੀਆਂ ਨੂੰ ਪੈਸੇ ਵੀ ਦਿੱਤੇ। ਉਹ ਵਿਚਾਰੇ ਮੁੜ ਕੇ ਹੁਣ ਆਂਦੇ ਵੀ ਨਹੀਂ, ਡਰਦੇ, ਕਹਿੰਦੇ ਜੀ ਅਸੀਂ ਸਾਡੇ ਤੇ ਕੋਈ ਗਲਤ ਕਾਰਵਾਈ ਨਾ ਹੋ ਜਾਵੇ। ਇਸ ਕਰਕੇ।
ਕਿਉਂ ਤੁਹਾਨੂੰ ਇਹ ਤੰਗ ਪਰੇਸ਼ਾਨ ਕਿਉਂ ਕਰ ਰਹੇ ਹੋ?
ਇਹ ਆਪ ਬਾਹਰ ਨਿਕਲਦੇ ਨਹੀਂ ਜੀ। ਇਹ ਆਪਣੇ ਜਿਹੜਾ ਇਹਨਾਂ ਦਾ ਸਿਕਿਉਰਿਟੀ ਗਾਰਡ ਹੈ ਤੇ ਇੱਕ ਡਰਾਈਵਰ ਹੈ, ਉਹਨਾਂ ਨੂੰ ਬਾਹਰ ਰੱਖਦੇ ਆ ਤੇ ਗੱਡੀ ਇੱਥੇ ਖੜੀ ਕਰ ਜਾਂਦੇ, ਆਪ ਨਹੀਂ ਆ ਕੇ ਗੱਲ ਨਹੀਂ ਕਰਦੇ। ਮੈਨੂੰ ਕਹਿੰਦੇ ਸੀ 13 ਤਰੀਕ ਤੱਕ ਵੋਟਾਂ ਆ, ਮੈਂ ਸੀਐਮ ਸਾਹਿਬ ਨਾਲ ਬਿਜ਼ੀ ਆ, ਇਸ ਕਰਕੇ ਫਿਰ ਇਹ ਮੇਰੇ ਨਾਲ ਕੋਈ ਗੱਲ ਨਹੀਂ ਇਹਨਾਂ ਦੀ ਹੋਈ। ਬਸ ਇਹੀ ਹੋਈ 13 ਤਰੀਕ ਤੋਂ ਬਾਅਦ ਮੈਂ ਕਰ ਲਾਂਗਾ ਸੌਦਾ। ਜਿਹਨੂੰ ਵੀ ਬੰਦੇ ਨੂੰ ਵਿੱਚ ਪਾਇਆ, ਉਹ ਕਹਿੰਦਾ 2 ਲੱਖ ਬਿਆਨਾ ਕਰ ਲਓ ਤੇ ਬਾਅਦ ਚ ਦੇ ਦੇਵਾਂਗੇ 6-7 ਮਹੀਨੇ ਬਾਅਦ, ਜਦੋਂ ਵੀ ਪੈਸੇ ਹੋਏ।
ਤੇ ਕਾਰਨ ਕੀ ਹੈ ਤੰਗ ਪਰੇਸ਼ਾਨੀ ਕਰਨ ਦਾ?
ਕੋਈ ਵੀ ਕਾਰਨ ਨਹੀਂ ਹੈ ਮੇਰਾ, ਇਹ ਤਾਂ ਕਾਰਨ ਇਹੀ ਹੈ, ਮੈਂ ਇਹਨਾਂ ਦੇ ਲਾਗੇ ਇਹਨਾਂ ਦੇ ਪਲੋਟ ਹੈ ਜੀ, ਬਸ ਇਹੀ ਹੈ। ਮੈਂ ਵਿਡੋ ਲੇਡੀ ਹੈਗੀ ਹੈ, ਸਰਕਾਰੀ ਮੈਂ ਗੜ੍ਹਸ਼ੰਕਰ ਤੋਂ ਰਿਟਾਇਰ ਹੋਈ ਨਰਸਿੰਗ ਸਿਸਟਰ, ਤੇ ਮੈਨੂੰ ਪਰੇਸ਼ਾਨ ਕਰਦੇ। ਮੇਰੇ ਸਟੈਂਟ ਪਿਆ, ਮੈਂ ਹਾਰਟ ਦੀ ਮਰੀਜ਼ ਆ, ਤੇ ਇਹ ਮੈਨੂੰ ਇੰਨਾ ਪਰੇਸ਼ਾਨ ਕੀਤਾ ਪਿਆ। ਮੈਂ ਇਕੱਲੀ ਰਹਿੰਦੀ ਹਾਂ ਇੱਥੇ ਜੀ, ਬੱਚੇ ਮੇਰੇ ਪੜ੍ਹਦੇ ਆ।
ਇਸ ਸੰਬੰਧੀ ਕਿਸੇ ਕਿਸੇ ਨੂੰ ਸ਼ਿਕਾਇਤ ਵੀ ਕੀਤੀ?
ਹਾਂਜੀ, ਐਸਐਸਪੀ ਸਾਹਿਬ ਨੂੰ ਮੈਂ ਕੀਤੀ ਹੈ ਜੀ, ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਪਹਿਲੇ ਦਿਨ ਜਦੋਂ ਅਸੀਂ ਕਰਨ ਲੱਗੇ ਆ ਕੰਧ, ਐਸਐਚਓ ਸਾਹਿਬ ਸਾਨੂੰ ਰੋਕ ਗਏ, ਕਹਿੰਦੇ ਤੁਸੀਂ ਕੰਧ ਨਹੀਂ ਕਰਨੀ, ਤੁਸੀਂ ਕਰ ਨਹੀਂ ਸਕਦੇ।
ਕੀ ਨਾਂ ਉਹਨਾਂ ਦਾ ਐਸਐਚਓ ਸਾਹਿਬ?
ਰਮਨ ਕੁਮਾਰ ਹੈ ਜੀ ਉਹਨਾਂ ਦਾ ਨਾਂ।
ਕਿਉਂ ਰੋਕ ਕੇ ਗਏ ਉਹ?
ਉਹ ਹੁਣ ਸਾਨੂੰ ਤੇ ਪਤਾ ਨਹੀਂ, ਸਾਨੂੰ ਕੋਈ, ਅਸੀਂ ਤਾਂ ਮੈਂ ਆਪਣੀ ਜਗ੍ਹਾ 'ਚ ਜੇ ਬਾਉਂਡਰੀ ਵਾਲ ਕਰਨ ਲੱਗੀ ਆ ਤੇ ਉਹਨਾਂ ਨੂੰ ਤਾਂ ਰੋਕਣਾ ਨਹੀਂ ਬਣਦਾ, ਉਲਟ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਕਿਉਂ ਰੋਕਦੇ, ਇਹ ਸਾਨੂੰ ਬਣਾਉਣ ਨਹੀਂ ਦਿੰਦੇ ਹੈਗੇ ਤੇ ਉਲਟ ਸਾਨੂੰ ਰੋਕ ਕੇ ਗਏ ਇਹ ਰਮਨ ਕੁਮਾਰ ਜੀ।
ਇਸ ਸੰਬੰਧ ਵਿੱਚ ਹੋਰ ਕਿਹਨੂੰ ਕਿਹਨੂੰ ਸ਼ਿਕਾਇਤਾਂ ਕੀਤੀਆਂ ਤੁਸੀਂ?
ਮੈਂ SSP ਸਾਹਿਬ ਨੂੰ ਕੀਤੀ ਹੈ, DC ਸਾਹਿਬ ਨੂੰ ਕੀਤੀ ਹੈ, CM ਸਾਹਿਬ ਨੂੰ ਵੀ ਕੀਤੀ ਹੈ ਜੀ, ਤੇ ਬਾਕੀ ਮੈਂ ਰੋੜੀ ਸਾਹਿਬ ਨੂੰ ਮਿਲੀ ਹਾਂ ਜੀ, ਤੇ ਸਾਰੇ ਮੈਨੂੰ ਪੂਰਾ ਯਕੀਨ ਹੈ ਆਪਣੀ ਸਰਕਾਰ ਤੇ, ਤੇ ਇਹਨਾਂ ਨੂੰ ਚਲੋ ਜੋ ਵੀ ਹੈਗਾ ਮੇਰੇ ਨਾਲ ਤਾਂ ਵਧੀਕੀ ਨਾ ਕਰਨ ਜੀ।
ਇਸ ਸੰਬੰਧੀ ਥਾਣਾ ਮੁਖੀ ਰਮਨ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਇਹਨਾਂ ਦੇ ਹਰਮਿੰਦਰ ਸਿੰਘ ਬਖਸ਼ੀ ਦੇ ਪਹਿਲਾਂ ਤੋਂ ਬਣੇ ਹੋਏ ਨਵੇਂ ਮਕਾਨ ਕੋਲ ਖਾਲੀ ਪਲਾਟ ਹੈ ਤੇ ਉਹਨਾਂ ਦੱਸਿਆ ਕਿ ਉਹਨਾਂ ਦੀ ਜਗ੍ਹਾ ਵਿਧਵਾ ਔਰਤ ਦੇ ਖਾਲੀ ਪਏ ਪਲਾਟ ਦੇ ਵਿੱਚੋਂ ਨਿਕਲਦੀ ਹੈ। ਇਹਨਾਂ ਦੋਹਾਂ ਧਿਰਾਂ ਨੂੰ ਨਿਸ਼ਾਨਦੇਹੀ ਕਰਵਾ ਲਓ ਤੇ ਪਤਾ ਲੱਗ ਜਾਵੇਗਾ ਕਿ ਕਿਸ ਕਿਸ ਦੀ ਜਗ੍ਹਾ ਕਿੱਥੇ ਹੈ। ਬਾਕੀ ਦੋਹਾਂ ਧਿਰਾਂ ਨੂੰ ਥਾਣੇ ਬੁਲਾਇਆ ਤੇ ਦੋਹਾਂ ਧਿਰਾਂ ਦੇ ਸਬੂਤ ਦੇਖਣ ਤੋਂ ਬਾਅਦ ਜਿਸ ਦੀ ਜਗ੍ਹਾ ਨਿਕਲਦੀ ਹੋਈ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਦਿਨ ਸਾਡੇ ਕੋਲ ਮੈਟਰ ਆਇਆ, ਇਹ ਉਹ ਹਰਮਿੰਦਰ ਬਖਸ਼ੀ ਆ, ਉਹਦੇ ਨਾਲ ਦਾ ਪਲਾਟ ਆ। ਉਹਦਾ ਐਲੀਗੇਸ਼ਨ ਆ ਵੀ ਮੇਰਾ ਇੱਧਰ ਜਗ੍ਹਾ ਨਿਕਲਦੀ ਹੈ। ਇਹਨਾਂ ਨੂੰ ਕਿਹਾ ਵੀ ਪਹਿਲਾਂ ਨਿਸ਼ਾਨਦੇਹੀ ਕਰਾ ਲਓ ਆਪਣੀ, ਜਿੱਥੇ ਤੁਹਾਡੀ ਨਿਸ਼ਾਨਦੇਹੀ ਹੁੰਦੀ ਹੈ ਉੱਥੇ ਆਪਣੀ ਕੰਧ ਕਰ ਲਓ। ਤੇ ਫਿਰ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਐਤਵਾਰ ਦਾ। ਐਤਵਾਰ ਦਾ ਟਾਈਮ ਦੋਨਾਂ ਪਾਰਟੀਆਂ ਨੂੰ ਸੁਣ ਕੇ ਤੇ ਨਿਸ਼ਾਨਦੇਹੀ ਕਰਾ ਕੇ ਇਹਨਾਂ ਦਾ ਜਿਹਦਾ ਬਣਦਾ ਆਪਣਾ ਉਹ ਕਰ ਲੈਣ।
ਸਰ, ਉਹ ਲੇਡੀ ਦੇ ਇਹ ਦੋਸ਼ ਲਾਉਂਦੀ ਹੈ ਕਿ ਜਦ ਉਹਨਾਂ ਨੇ ਆਪਣਾ ਮਕਾਨ ਪਾ ਲਿਆ ਸੀ, ਨਿਸ਼ਾਨਦੇਹੀ ਕਰਵਾ ਕੇ ਪਾਇਆ ਸੀ ਜਾਂ ਇੱਦਾਂ ਹੀ ਪਾ ਲਿਆ ਸੀ, ਵੀ ਹੁਣ ਉਹਨਾਂ ਦੀ ਵਾਰ ਨੂੰ ਇਹ ਦਿੱਕਤ ਕਰ ਰਹੇ ਆ ਬਖਸ਼ੀ ਜੀ।
ਦੇਖੋ, ਉੱਦਣ ਜਿਹੜਾ ਹਰਮਿੰਦਰ ਬਖਸ਼ੀ ਆ, ਇਹ ਮੌਕੇ ਤੇ ਹਾਜ਼ਰ ਨਹੀਂ ਸੀ। ਇਹਦੀ ਕਾਲ ਆਈ ਸਾਨੂੰ ਪਹਿਲਾਂ ਵੀ ਇਹਨਾਂ ਦਾ ਕੋਈ ਪਲਾਟ ਖਰੀਦਣ ਨੂੰ ਲੈ ਕੇ ਹੈ ਡਿਸਪਿਊਟ ਕੋਈ ਵੀ ਹੈ। ਉਹ ਇੱਕ ਵਾਰੀ ਜਦੋਂ ਦੋਨੇ ਤਰ੍ਹਾਂ ਬੈਠ ਜਾਣਗੀਆਂ ਫੇਰ ਕਲੀਅਰ ਹੋਊਗਾ ਕੀ ਗੱਲ ਆ। ਤੇ ਉਹਦਾ ਕਹਿਣਾ ਵਾ ਵੀ ਸ਼ਾਇਦ ਪਲਾਟ ਦੇ ਵਿੱਚ ਹੋਰ ਵੀ ਹਿੱਸੇ ਹੈਗੇ ਕਈਆਂ ਦੇ, ਕਿਉਂਕਿ ਆਪਾਂ ਤਾਂ ਦੱਸ ਨਹੀਂ ਸਕਦੇ, ਇਹ ਮਾਲ ਮਹਿਕਮਾ ਦੱਸੇਗਾ। ਇਸ ਲਈ ਫਿਰ ਤਹਿਸੀਲਦਾਰ ਕੋਲੋਂ ਨਿਸ਼ਾਨਦੇਹੀ ਕਰਾ ਲੈਣ, ਜਿੱਥੇ ਬਣਦਾ ਆਪਣੀ ਕਰ ਲੈਣ, ਕੋਈ ਇਸ਼ੂ ਨਹੀਂ।
ਖੈਰ, ਦੇਖਣਾ ਹੋਵੇਗਾ ਕਿ ਪੀੜਤ ਮਹਿਲਾ ਨੂੰ ਪੰਜਾਬ ਸਰਕਾਰ ਤੋਂ ਹੁਣ ਕੀ ਇਨਸਾਫ ਮਿਲਦਾ। ਬਾਕੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। Haqeeqat TV Punjabi ਲਈ ਬਿਊਰੋ ਰਿਪੋਰਟ।